ਜਿਹੜਾ ਮਾਮਲਾ ਹੈ ਲੈਬ ਦੇ ਵਿੱਚ ਜਿਹੜਾ ਗਬਨ ਹੋਇਆ ਪੈਸੇ ਦਾ, ਉਸ ਨੂੰ ਕੀ ਸਾਰਾ ਮਾਮਲਾ ਕੀ ਹੈਗਾ?
ਕੁਛ ਨਹੀਂ ਜੀ, ਉਹਦੇ 'ਚ ਆਡਿਟ ਕਰਵਾਇਆ ਗਿਆ ਸੀ ਔਰ ਉਹਦੀ ਜਿਹੜੀ ਰਿਪੋਰਟ ਹੈ ਆਡਿਟ ਦੀ, ਉਹ ਪ੍ਰਿੰਸੀਪਲ ਸਾਹਿਬ ਨੂੰ ਭੇਜੀ ਹੈ। ਬਸ ਇਹੀ ਹੈ, ਬਾਕੀ ਮੈਨੂੰ ਹਜੇ ਕੁਛ ਨਹੀਂ ਉਹਦੇ ਬਾਰੇ ਪਤਾ।
ਉਹਦੇ ਵਿੱਚ ਇਹ ਕਹਿ ਰਹੇ ਕਿ
ਕਿੰਨੀ ਕੁ ਅਮਾਉਂਟ ਸੀਗੀ ਸਰ ਉਹਦੇ ਵਿੱਚ?
ਉਹਦੇ ਵਿੱਚ ਐਗਜ਼ੈਕਟ ਅਮਾਉਂਟ ਅਸੀਂ ਨਾ ਸਾਰੀ ਅਕਾਊਂਟ ਵਾਲਿਆਂ ਨੂੰ ਪੁੱਛ ਕੇ ਤੁਹਾਨੂੰ ਐਗਜ਼ੈਕਟ ਮੈਂ ਦੱਸ ਸਕਾਂਗਾ, ਬਟ ਮੈਨੂੰ ਨਹੀਂ ਪਤਾ। ਮੈਂ ਐਜ਼ ਸੱਚ ਰਿਪੋਰਟ ਜਿਹੜੀ ਹੈ ਉਹ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਨੂੰ ਭੇਜ ਦਿੱਤੀ ਹੈ। ਉਹਨਾਂ ਦੇ ਡੋਮੇਨ 'ਚ ਆਉਂਦਾ ਹੈ ਵੀ ਜੋ ਵੀ ਉਹਨਾਂ ਨੇ ਅੱਗੇ ਕਰਨਾ, ਉਹਨੂੰ ਇਨਕੁਆਇਰੀ ਕਰਾਉਣੀ ਹੈ, ਕੀ ਕਰਨਾ।
ਸਰ, ਤੁਸੀਂ ਇੰਨੇ ਟਾਈਮ ਤੇ ਇਸ ਕੁਰਸੀ ਤੇ ਤੈਨਾਤ ਹੋ ਜੀ, ਕਦੀ ਤੁਹਾਡੇ ਦਿਮਾਗ ਦੇ ਵਿੱਚ ਨਹੀਂ ਆਇਆ ਜੀ ਇਹ ਕੀ ਆ, ਤੁਹਾਡੇ ਧਿਆਨ ਦੇ ਵਿੱਚ ਇਹ ਮਾਮਲਾ ਨਹੀਂ ਆਇਆ? ਕਿਉਂਕਿ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਜੀ। ਇੱਕ ਵਾਰ ਜਾਂਚ ਵੀ ਹੋਈ ਹੈ ਕਿ ਜਿੱਥੇ 50 ਲੱਖ ਰੁਪਏ ਆਮਦਨ ਹੁੰਦੀ ਸੀ, ਹੁਣ ਉੱਥੇ 1.5 ਲੱਖ ਹੋਣ ਲੱਗ ਗਈ ਸੀ ਜਦੋਂ ਤੋਂ ਇਹ ਘਪਲਾ ਸਾਹਮਣੇ ਆਇਆ। ਤੁਹਾਡੇ ਧਿਆਨ ਦੇ ਵਿੱਚ ਨਹੀਂ ਆਇਆ ਜੀ ਇਹ ਸਾਰਾ ਮਾਮਲਾ ਇੰਨੇ ਸਾਲ ਦੇ ਵਿੱਚ?
ਨਹੀਂ, ਇਹ ਆਡਿਟ ਕਰਵਾਇਆ ਇਸੀ ਲਈ ਕਰਵਾਇਆ ਜੀ, ਇਸੀ ਚੀਜ਼ ਦੇਖਣ ਵਾਸਤੇ। ਸਾਡਾ ਰੂਟੀਨ ਹੁੰਦਾ ਜੀ ਆਡਿਟ ਕਰਵਾਉਣਾ, ਕੋਈ ਐਸਾ ਨਹੀਂ ਹੈ ਵੀ ਸਪੈਸ਼ਲ ਆਡਿਟ ਕਰਵਾਇਆ। ਆਡਿਟ ਤੋਂ ਪਤਾ ਲੱਗਿਆ ਜੇ ਕੁਝ ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਤੇ ਉਹ ਅਸੀਂ ਸਾਰਾ ਅੱਗੇ ਫਰਦਰ ਹਾਇਰ ਅਥਾਰਟੀ ਨੂੰ ਦੱਸਾਂਗੇ।
ਕਿੰਨੇ ਕੁ ਬੰਦਿਆਂ ਦੀ ਇਹਦੇ ਵਿੱਚ?
ਨਹੀਂ ਜੀ, ਐਸਾ ਹਜੇ ਕੋਈ ਇਨਕੁਆਇਰੀ ਨਹੀਂ ਹੋਈ ਜੀ, ਉਹਦੀ ਇਨਕੁਆਇਰੀ ਹੋ ਰਹੀ ਹੈ, ਹੋਏਗੀ ਉਹਦੀ, ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ। ਉਹ ਸਾਰਾ ਕੁਝ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਦੇ ਉਹਦੇ ਵਿੱਚ ਆਂਦਾ ਡੋਮੇਨ ਵਿੱਚ ਇਨਕੁਆਇਰੀ ਕਰਾਉਣੀ। ਮੈਂ ਸਾਰਾ ਕੇਸ ਜਿਹੜਾ ਉੱਪਰ ਭੇਜਤਾ, ਜੋ ਵੀ ਆਡਿਟ ਦੀ ਰਿਪੋਰਟ ਸੀ।
ਜਿਹੜੇ ਮੁਲਾਜ਼ਮ ਉਸ ਸਮੇਂ ਕੰਮ ਕਰ ਰਹੇ ਨੇ ਜੀ, ਉਹਨਾਂ ਨੂੰ ਕੋਈ ਸਾਈਡਲਾਈਨ ਕੀਤਾ ਹੈ ਕਿ?
ਹਾਂਜੀ, ਉਹ ਉਹਨਾਂ ਨੂੰ ਬਦਲ ਦਿੱਤਾ ਗਿਆ, ਉਹਨਾਂ ਨੂੰ ਸਾਈਡਲਾਈਨ ਕਰ ਦਿੱਤਾ, ਪਰ ਹਜੇ ਤੱਕ ਕੋਈ ਐਸਾ ਨਹੀਂ ਪਤਾ ਚੱਲਿਆ ਵੀ ਗਿਲਟੀ ਕੌਣ ਹੈ ਜਾਂ ਕੁਛ ਹੈ ਜਾਂ ਕੀ ਹੈ। ਉਹ ਤੇ ਦੁਬਾਰਾ ਰੀਚੈਕ ਹੋਏਗਾ ਵੀ ਇਹ ਆਡਿਟ ਰਿਪੋਰਟ ਠੀਕ ਪਾਈ ਜਾਏਗੀ ਤੇ ਉਹਨਾਂ ਤੇ ਐਕਸ਼ਨ ਲਿੱਤਾ ਜਾਏਗਾ ਜੇ ਉਹ ਇਹਦੇ ਦੁਬਾਰਾ ਆਡਿਟ ਉਹਦਾ। ਹਾਂਜੀ।
ਕਿੰਨੇ ਲੋਕਾਂ ਦੀ ਸਾਈਡਲਾਈਨ ਕੀਤਾ ਗਿਆ ਜਿਹੜੇ?
ਜਿਹੜੇ ਉੱਥੇ ਉਸ ਤੇ ਸੀ ਜੀ, ਕਾਊਂਟਰ, ਕੈਸ਼ ਕਾਊਂਟਰ ਤੇ ਸੀ, ਸਾਰੇ ਅਸੀਂ ਬਦਲ ਦਿੱਤੇ।
ਤਕਰੀਬਨ ਪਿਛਲੇ 5 ਸਾਲਾਂ ਤੋਂ ਕਹਿ ਰਹੇ ਵੀ 5 ਸਾਲਾਂ ਤੋਂ ਚੱਲ ਰਿਹਾ ਸੀ ਇਹ।
ਡਿਪਾਰਟਮੈਂਟ ਪੈਥੋਲੋਜੀ ਦੇ ਡਿਪਾਰਟਮੈਂਟ ਦੇ ਅੰਡਰ ਆਉਂਦੇ ਜੀ, ਹੈੱਡ ਆਫ ਡਿਪਾਰਟਮੈਂਟ ਜਿਹੜੇ ਹੁੰਦੇ ਆ ਪੈਥੋਲੋਜੀ, ਉਹਨਾਂ ਦੇ ਅੰਡਰ ਆਉਂਦੀ ਹੈ BCL laboratory.
Sir, online ਹੈ ਸਾਰਾ ਕਿ ਆਫਲਾਈਨ?
ਇਹ ਸਾਰਾ ਕੁਝ ਆਫਲਾਈਨ ਹੋ ਰਿਹਾ ਸੀ ਜੀ, ਉਸ ਤੋਂ ਬਾਅਦ ਮੈਂ ਹੁਣ ਆਨਲਾਈਨ ਸਟਾਰਟ ਕਰਤਾ ਸਾਰਾ। ਰਜਿੰਦਰਾ ਹਸਪੀਟਲ ਨੂੰ ਆਨਲਾਈਨ ਸਟਾਰਟ ਕਰਤਾ। ਹੁਣ ਸਾਰਾ ਕੁਝ ਕੰਪਿਊਟਰਾਈਜ਼ਡ ਸਟਾਰਟ ਹੋ ਗਿਆ ਹੁਣ, ਤੁਸੀਂ ਦੇਖਿਆ ਹੋਣਗੀਆਂ, ਉਹ ਸਾਰਾ ਕੁਝ ਉਸ ਤਰ੍ਹਾਂ ਕੰਪਿਊਟਰਾਈਜ਼ਡ।
ਅੰਦਾਜ਼ਨ ਕਿੰਨੀ ਕੁ ਅਮਾਉਂਟ ਹੋਏਗੀ? ਆਫ ਦਾ ਰਿਕਾਰਡ ਕਿੰਨਾ ਹੋਏਗਾ?
ਕਿਸ ਚੀਜ਼ ਦੀ? ਕਿਸ ਚੀਜ਼ ਦੀ?
ਇਸ ਦੀ ਅਮਾਉਂਟ ਦਾ ਜਿਹੜਾ ਗਬਨ ਜਿਹੜਾ ਨਿਕਲ ਕੇ ਸਾਹਮਣੇ ਆਇਆ ਕਈ ਪ੍ਰਿੰਟਮੈਂਟ
ਇਹ ਤੇ ਆਡਿਟ ਵੱਲੋਂ ਕੀਤਾ ਜੀ, ਉਹ ਮੈਨੂੰ ਐਗਜ਼ੈਕਟ ਅਮਾਉਂਟ ਨਹੀਂ ਪਤਾ, ਉਹ ਉੱਧਰ ਪ੍ਰਿੰਸੀਪਲ ਸਾਹਿਬ ਦੇ ਕੋਲ ਗਈ ਹੈ ਰਿਪੋਰਟ, ਉੱਥੇ ਤੁਸੀਂ ਪਤਾ ਕਰ ਸਕਦੇ ਹੋ।
ਪਿਛਲੇ 5 ਸਾਲਾਂ ਤੋਂ ਕਹਿੰਦੇ ਚੱਲ ਰਿਹਾ ਸੀ ਇਸ ਤਰ੍ਹਾਂ ਦਾ ਇਹ।
ਮੈਂ ਤੇ ਹਜੇ ਜੀ 4 ਮਹੀਨੇ ਹੋਏ ਆ ਜੀ ਮੈਂ ਜੁਆਇਨ ਕੀਤਾ ਨੂੰ ਇੱਥੇ।
ਸੋ ਸਰ, ਕੋਈ ਇਸ ਦੇ ਉੱਪਰ ਕੋਈ ਕਮੇਟੀ ਜਾਂ ਕਿਸ ਤਰੀਕੇ ਨਾਲ ਕੀ ਬਣਾਇਆ?
ਐਜ਼ ਸੱਚ ਰਿਪੋਰਟ ਮੈਂ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਨੂੰ ਭੇਜ ਦਿੱਤੀ, ਉਹਨਾਂ ਨੇ ਉਹਦੇ ਉੱਤੇ ਜਿਹੜੀ ਹੈਗੀ ਹੈ ਇਨਕੁਆਇਰੀ ਮੇਰੇ ਖਿਆਲ ਤੇ ਬਿਠਾਣਗੇ ਜਾਂ ਬਿਠਾਤੀ ਹੋਏਗੀ ਤੇ ਉਸ ਦੀ ਰਿਪੋਰਟ ਆ ਜਾਏਗੀ ਜੀ, ਉਹ ਸਾਰੇ ਸਾਹਮਣੇ ਆ ਜਾਏਗੀ ਰਿਪੋਰਟ। ਉਹ ਹਾਇਰ ਅਥਾਰਟੀਜ਼ ਨੂੰ ਭੇਜੀ ਜਾਏਗੀ, ਜੇ ਉਹਦੇ ਵਿੱਚ ਕੁਝ ਲੱਗਿਆ ਵੀ ਹਾਂ ਇਹ ਆਡਿਟ ਰਿਪੋਰਟ ਠੀਕ ਹੈ, ਤੇ ਉਹ ਜਿਹੜਾ ਵੀ ਇਨਵੋਲਵ ਹੋਏਗਾ ਨੈਚੁਰਲੀ ਹਾਇਰ ਅਥਾਰਟੀਜ਼ ਵੱਲੋਂ ਉਹਦੇ ਤੇ ਐਕਸ਼ਨ ਲਿੱਤਾ ਜਾਏਗਾ।
ਜੇ ਕੋਈ ਕੀ ਐਕਸ਼ਨ ਹੋ ਸਕਦਾ ਜੀ ਉਹਨਾਂ ਤੇ ਜਿਹੜੇ ਇਹ ਇਨਵੋਲਵਮੈਂਟ ਪਾਈ ਜਾਂਦੀ ਹੈ?
ਇਹ ਐਗਜ਼ੈਕਟ ਐਕਸ਼ਨ ਤਾਂ ਹੀ ਪਤਾ ਲੱਗੇਗਾ ਜੀ ਜੇ ਕੋਈ ਗਿਲਟੀ ਪਾਇਆ ਜਾਂਦਾ ਜੀ, ਉਸ ਤੋਂ as per law, as per rule ਜੋ ਹੁੰਦੇ ਆ ਉਹਦੇ ਤੇ ਐਕਸ਼ਨ ਹੋਏਗਾ।
ਠੀਕ।